ਆਇਆ ਬੰਦਾ ਸਾਡਾ ਹੁਣ ਮਹਿਲ। ਰਾਤ ਕੰਮ ਤੇ ਸੀ ਤੇ ਹੁਣ ਆਇਆ ਮਹਿਲ।
ਹੋਰ ਫਿਰ? ਕਿੱਦਾਂ ਰਹੀ ਯਾਤਰਾ? ਮੈਨੂੰ 7 ਵਜੇ ਫੋਨ ਲਾਇਆ, ਭਾਈ ਬਿਸਤਰੇ ਚ ਲੱਗਦਾ ਮੈਨੂੰ। ਹਾਂ।
ਹੋਰ ਸੁਣਾਓ?
ਨਹੀਂ, ਇਹ ਵੀ ਕਾਫੀ ਟਾਈਮ ਦਾ ਉੱਠਿਆ।
ਉਹ
ਅੱਜ ਬਣਾਏ ਆ ਪੂਰੀਆਂ ਛੋਲੇ, ਮਿੱਕੇ ਲੱਗਾ ਪੂਰੀਆਂ ਬਣਾਉਣ। ਮੈਂ ਪਾਈ ਜਾਂਦੀ ਆ। ਆਹ ਫਿਲਮ ਦੇਖਣ ਲੱਗੇ ਆ।
ਆਪ ਨਿੰਬੂ ਦਾ ਅਚਾਰ ਲੈ ਲਿਆ?
ਜਸਵੀਰ ਖਾਣ ਲੱਗਾ ਕਿਉਂਕਿ ਇਹਨੇ ਜਾਣਾ ਵਾ।
ਨਾ ਤਾਰ ਜੁੜੀ ਨਾ ਤੇ ਮਾਰ ਮਾਰ।
ਮਿਰਚ ਦਾ ਲਿਆ, ਮਿਰਚ।
ਲੈ ਲੈ ਮਿਰਚ।
ਆ ਮੂਹਰੇ ਰੱਖ ਲੈ।
ਕਿੱਥੇ ਲਾਉਣੇ ਆ?
ਉੱਡ ਗਈ।
ਹਾਏ ਅੰਮਾ, ਆਪਣੀ ਬੋਟੀ ਉੱਡ ਗਈ। ਲੈ।
ਸਮਾਨ ਅੱਗੇ ਰੱਖ ਲਓ।
ਆਹ ਤਾਂ ਦੁਪਹਿਰ ਘੜੀ ਆ ਲੈ।
ਤਾਰਾਂ ਦੀ ਸਾਰੀ ਟ੍ਰੇਨ ਨਾ ਹੋਵੇ।
ਸਾਰੀ ਨਹੀਂ ਹੋਣੀ।
ਇੱਕ ਹੀ ਹੋਵੇ।
ਹਾਂ ਹਾਂ, ਘੈਂਟ ਆ ਬਹੁਤ ਸਹੀ।
ਲੱਗਿਆ ਹੁਣ ਮਾਮਾ ਭਾਣਜਾ ਬੂਟੇ ਲਾਉਣ। ਆਹ ਦੇਖ ਸੌਖ ਵੀਰ।
ਕਰਦੇ ਆ ਬੇਟਾ, ਇੱਕ ਆਹ ਵਿਹਲਾ ਕਰਕੇ ਨਾ ਉਹਦੇ ਚ ਪਾ ਦਾਂਗੇ।
ਮੇਰੀ ਗੱਲ ਸੁਣ, ਆਹ ਦੇਖ ਕਿੰਨੇ ਗਮਲੇ ਆ, ਸਾਰੇ ਪੱਟਣ ਵਾਲੇ ਆ।
ਸਾਰੇ ਪੱਟਦੇ ਹਾਂ।
ਦਸਤਾਨੇ ਲੈਣੇ ਆ ਦੂਜੇ ਦਵਾਂ?
ਚੱਲ ਰਹਿਣ ਦੇ।
ਸਭ ਨਾ ਹੀ ਗਿੱਲੇ ਆ, ਤਾਂ ਮੈਂ ਕੀ ਕਰਾਂ?
ਆ ਸਾਰੇ ਪੱਟੋ। ਕੀ?
ਕੱਪੜੇ।
ਸਾਰੇ ਪੱਟਣੇ ਆ?
ਕੱਖ ਨਹੀਂ ਸੁੱਕਿਆ।
ਖੜ੍ਹ ਜਾ, ਮੈਂ ਤੁਹਾਨੂੰ ਦਸਤਾਨੇ ਲਿਆ ਕੇ ਦਿੰਦੀ ਹਾਂ 1 ਮਿੰਟ 'ਚ। ਪੱਟ ਤੇ ਗੁਲਾਬ ਕੱਢ ਕੇ ਦੇ।
ਇਹਦੇ ਨਾਲ ਉਹ ਚੁਗਾਂਗੇ।
ਅੱਛਾ, ਆਹ ਕੰਡਿਆਂ ਵਾਲਾ ਵਾ।
ਇੱਕ ਕੰਡਿਆਂ ਵਾਲਾ ਨਿਕਲ ਗਿਆ।
ਆਹ ਲਾ ਤੇ ਫੁੱਲ ਮਾਮੇ ਭਾਣਜੇ ਨੇ। ਗੁਲਾਬ ਲਾ ਤਾ, ਕੁਛ ਥੱਲੇ ਲਾਏ ਆ।
ਇੱਕ ਆ ਗਮਲਾ ਬਚ ਗਿਆ, ਇਹਦੇ 'ਚ ਵੀ ਵੇਖਦੇ ਆ ਕੀ ਲਾਉਣਾ। ਲਾਤੇ ਫੁੱਲ ਥੱਲੇ ਵੀ। ਇੱਥੇ ਲਾਉਣੀ ਆ ਗੰਢਿਆਂ ਦੀ ਪਨੀਰੀ। ਆਹ ਪਈ ਆ ਲਿਆਂਦੀ, ਅੱਧੇ ਕੁ ਲਾਤੀ ਸੀ ਗੰਢਿਆਂ ਦੀ ਪਨੀਰੀ ਤੇ ਮਿਰਚ। ਇੱਥੇ ਲੱਗੀ ਹੁਣ ਕੌਫੀ ਬਣਾਉਣ ਮੈਂ।
ਹੈ।
ਸ਼ਾਨ ਕਰ ਰਿਹਾ ਮਦਦ।
ਮਾੜਾ ਜਿਹਾ ਇਹ ਦੂਜਾ ਚਲਾ ਦੇ।
Cabana due. Nice.
ਖੰਡ ਪਾ ਲਈ? ਕੌਫੀ ਘੈਂਟ ਬਣੀ ਹੈ ਨਾ?
ਮੈਂ ਕਿਹਨੇ ਬਣਾਈ ਆ ਬਈ, ਪੂਰੀ ਘੈਂਟ।
ਮੈਂ ਕਿਹਾ ਘੈਂਟ ਬਣਾਉਂਦਾ ਮੇਰੀ।
Frappuccino.
ਪੀਨੇ ਆ ਕੌਫੀ। ਆਹ ਦੇਖ ਲੈ ਸ਼ਾਨੂ, ਕਿਹੜਾ ਲਾਉਣਾ ਵਾ।
ਤੁਸੀਂ ਦੇਖੋ, ਤੁਹਾਡਾ ਬਰਥਡੇ ਹੈ।
ਕੋਈ ਵੀ ਲਾ ਲਓ।
ਕਾਰ ਕੋ ਸਾਰ ਕੋ ਪਾਈ ਦੀ ਆ, ਕਾਰ ਕੋ ਸਾਰ ਕੋ, ਕਾਰ ਕੋ ਸਾਰ ਕੋ। ਉਹ ਸੋ ਕੋ ਆਂਦੇ ਦੂਜੀਆਂ ਦੀਆਂ ਪੈਂਟਾਂ ਲਈਆਂ ਮੋਗੇ ਕੋਲ।
ਲੱਗੇ ਅਸੀਂ ਪੀਜੇ ਦਾ ਆਟਾ ਗੁੰਨਣ, ਪੀਜ਼ਾ ਬਣਾਉਣਾ।
ਜਿਹੜੇ ਮੋਗੇ ਨੇ ਪਤਾ ਨਹੀਂ ਲੋਰ ਟਾਈਪ ਉਹ ਉਹ ਦੋਵੇਂ ਲਾਈਆਂ ਨੇ, ਉਹ ਪਈ ਹੋਊਗੀ, ਦੇਖ ਲਾ।
ਮੈਂ ਤਾਂ ਕਹਿੰਦੀ ਦੋਨੇ ਪੈਨ ਤਾਂ ਮੈਂ ਗੁੰਨ ਕੇ ਰੱਖ ਦਿੰਦੀ ਆ, ਇੱਕ ਹੋਰ ਭਾਂਡੇ 'ਚ ਗੁੰਨ ਕੇ ਰੱਖ ਦਿੰਦੀ ਆ।
ਅੱਛਾ।
ਹੈ।
ਇਹ ਬਹੁਤ ਫੁੱਲਣਾ ਹਜੇ
ਨਹੀਂ, ਉਹ ਤਾਂ ਦੂਜੀ ਆ, ਬਸ ਕਰਦੇ ਯਾਰ ਉਹ।
ਵਿਆਹ ਕੁਛ।
ਹੈ।
ਉਹ ਫਿਰ ਬਾਅਦ ਚ ਗੁੰਨ ਲਾਂਗੇ, ਇਹ ਬਹੁਤ ਫੁੱਲੂਗਾ।
ਠੀਕ ਆ, ਪੈਰ ਨਹੀਂ ਮੱਚ ਰਿਹਾ, ਪੈਰ ਲੱਗੇ ਨੂੰ ਮੈਨੂੰ ਫਰਕ ਲੱਗ ਰਿਹਾ। ਪੈਰ ਨੇ ਪੈਰ ਚੋਂ ਅੱਗ ਨਿਕਲਣਾ ਹੁੰਦਾ ਮੇਰੇ ਬੇਟੇ ਨੂੰ ਪੈਰ ਚ ਨਹੀਂ ਮੈਂ।
ਪੈ ਜੋ ਘਰ।
ਮੈਂ ਕਿਤੇ ਖੋਲਿਆ ਹੀ ਨਹੀਂ ਹਜੇ ਫੋਨ। ਬਾਟੇ ਦਾ ਆਟਾ ਗੁੰਨਣ ਲੱਗੀ ਆ, ਦੇਖ ਲਓ। ਇੱਧਰ ਪੀਜ਼ੇ ਦਾ ਸਮਾਨ ਕੱਟਿਆ ਜਾਂਦਾ।
ਛੋਟਾ ਇੱਧਰ ਗਿਆ।
ਨਹਾਉਣ ਲੱਗਾ ਹੁਣ ਬਸ ਆ ਤਾਂ ਵਾੜਿਆ, ਮੈਂ ਕਹਿੰਦਾ ਨਹਾ ਲਾ।